ਭਾਰਤੀ ਜਨਤਾ ਪਾਰਟੀ ਵੱਲੋਂ ਹੁਸ਼ਿਆਰਪੁਰ ਤੋਂ ਕੇਂਦਰੀ ਰਾਜ ਮੰਤਰੀ ਤੇ ਮੌਜੂਦਾ ਸਾਂਸਦ ਸੋਮ ਪ੍ਰਕਾਸ਼ ਦੀ ਧਰਮ ਪਤਨੀ ਨੂੰ ਇਹ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਟਿਕਟ ਦੇ ਕੇ ਅਨੀਤਾ ਸੋਮ ਪ੍ਰਕਾਸ਼ ਨੂੰ। ਤੇ ਟਿਕਟ ਮਿਲਣ ਤੋਂ ਬਾਅਦ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਤੀਕਸ਼ਨ ਸੂਦ ਦੇ ਘਰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਪਹੁੰਚੇ ਨੇ ਤੇ ਇਸ ਮੌਕੇ ਉਹਨਾਂ ਨਾਲ ਉਹਨਾਂ ਦੀ ਧਰਮ ਪਤਨੀ ਤੇ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਵੀ ਮੌਜੂਦ ਸਨ। ਤੇ ਜਿਵੇਂ ਹੀ ਤੀਕਸ਼ਨ ਸੂਦ ਦੇ ਘਰ ਦੇ ਵਿੱਚ ਉਹ ਪਹੁੰਚਦੇ ਨੇ ਤਾਂ ਭੰਗੜੇ ਪੈਣੇ ਸ਼ੁਰੂ ਹੋ ਜਾਂਦੇ ਨੇ, ਢੋਲ ਵੱਜਣੇ ਸ਼ੁਰੂ ਹੋ ਜਾਂਦੇ ਨੇ, ਮਠਿਆਈਆਂ ਵੰਡਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਹੁਸ਼ਿਆਰਪੁਰ ਤੋਂ ਹੀ ਭਾਜਪਾ ਆਗੂ ਤੇ ਸਾਬਕਾ ਮੰਤਰੀ ਤੀਕਸ਼ਨ ਸੂਦ ਦੇ ਘਰ ਦੀਆਂ ਨੇ। ਜਦੋਂ ਅਨੀਤਾ ਸੋਮ ਪ੍ਰਕਾਸ਼ ਟਿਕਟ ਮਿਲਣ ਤੋਂ ਬਾਅਦ ਅ, ਤੀਕਸ਼ਨ ਸੂਦ ਦੇ ਘਰ ਪਹੁੰਚਦੇ ਨੇ ਤਾਂ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ, ਭੰਗੜੇ ਪੈਂਦੇ ਨੇ। ਮੀਡੀਆ ਨਾਲ ਵੀ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੱਲੋਂ ਕਿ ਜਿਸ ਤਰ੍ਹਾਂ ਹੁਸ਼ਿਆਰਪੁਰ ਦਾ ਵਿਕਾਸ ਮੈਂ ਕਰਵਾਇਆ, ਜਿਵੇਂ ਮੈਂ ਹੁਸ਼ਿਆਰਪੁਰ ਅ, ਜ਼ਿਲ੍ਹੇ ਅ, ਲੋਕ ਸਭਾ ਹਲਕੇ ਲਈ ਵਿਕਾਸ ਦੇ ਵੱਡੇ ਪ੍ਰੋਜੈਕਟ ਲੈ ਕੇ ਆਇਆ, ਠੀਕ ਉਸੇ ਤਰ੍ਹਾਂ ਮੇਰੀ ਧਰਮ ਪਤਨੀ ਵੀ ਇਸੇ ਤਰ੍ਹਾਂ ਹੀ ਕੰਮ ਕਰੇਗੀ, ਤਾਂ ਹਰ ਵਕਤ ਮੈਂ ਉਹਨਾਂ ਦੇ ਨਾਲ ਰਹਿ ਕੇ ਉਹਨਾਂ ਦਾ ਸਹਿਯੋਗ ਕਰਾਂਗਾ, ਉਹਨਾਂ ਦਾ ਸਾਥ ਦੇਵਾਂਗਾ। ਉੱਥੇ ਹੀ ਭਾਜਪਾ ਆਗੂ ਤੀਕਸ਼ਣ ਸੂਦ ਵੱਲੋਂ ਵੀ ਇਸ ਗੱਲ ਦੀ ਦੁਹਾਈ ਦਿੱਤੀ ਗਈ ਹੈ ਕਿ ਜਿਵੇਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਵੱਲੋਂ ਸੋਮ ਪ੍ਰਕਾਸ਼ ਨੂੰ ਹੁਸ਼ਿਆਰਪੁਰ ਤੋਂ ਵੱਡੀ ਲੀਡ ਦਵਾਈ ਗਈ ਸੀ, ਤਾਂ ਇਸ ਵਾਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਉਹ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਤੋਂ ਭਾਜਪਾ ਨੂੰ ਦੋ ਹਜ਼ਾਰ ਉੱਨੀ ਨਾਲੋਂ ਵੀ ਦੁੱਗਣੀ ਲੀਡ ਦਿਵਾਉਣਗੇ ਤੇ ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਵਾਂਗ ਹੀ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਨਗੇ ਤੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਟਿ- ਅ, ਸੀਟ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਪਾਈ ਜਾਵੇਗੀ। ਸੋ ਇਸ ਮੌਕੇ ਜਦੋਂ ਅਨੀਤਾ ਸੋਮ ਪ੍ਰਕਾਸ਼ ਭਾਜਪਾ ਉਮੀਦਵਾਰ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਵੱਲੋਂ ਵੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਹੈ ਕਿ ਉਹ ਹੁਸ਼ਿਆਰਪੁਰ ਲੋਕ ਸਭਾ ਹਲਕੇ ਦਾ ਵੱਧ ਤੋਂ ਵੱਧ ਵਿਕਾਸ ਕਰਵਾਉਣਗੇ ਤੇ ਰਾਜਨੀਤੀ ਉਹਨਾਂ ਲਈ ਕੋਈ ਨਵੀਂ ਨਹੀਂ ਹੈ, ਬਲਕਿ ਫਗਵਾੜਾ ਦੇ ਵਿੱਚ ਵੀ ਰਹਿ ਕੇ ਉਹ ਰਾਜਨੀਤੀ ਦੇ ਨਾਲ-ਨਾਲ ਜ਼ਿਆਦਾਤਰ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਦੇ ਆਏ ਨੇ।
ਤੇ ਮੈਡਮ, ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਕੀ ਵਿਜ਼ਨ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਸੋ ਪਹਿਲਾਂ ਤਾਂ ਪਾਰਟੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਫਿਰ ਤੋਂ ਸਾਡੇ ਪਰਿਵਾਰ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ। ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਔਰ ਨੱਡਾ ਜੀ ਦਾ, ਪੰਜਾਬ ਦੀ ਟੀਮ ਵਿੱਚ ਜਾਖੜ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਡੇ ਪਰਿਵਾਰ ਤੇ ਵਿਸ਼ਵਾਸ ਦਿਵਾਇਆ। ਪੰਜ ਸਾਲ ਤੋਂ ਸੋਮ ਪ੍ਰਕਾਸ਼ ਜੀ ਹਲਕੇ ਵਿੱਚ ਕੰਮ ਕਰ ਰਹੇ ਸੀ ਔਰ ਅੱਗੇ ਆਉਣ ਵਾਲੇ ਪੰਜ ਸਾਲ ਵੀ ਜਿੱਦਾਂ ਉਹਨਾਂ ਨੇ ਇਮਾਨਦਾਰੀ ਨਾਲ ਪਹਿਲਾਂ ਕੰਮ ਕੀਤਾ, ਜਿਵੇਂ ਸਾਨੂੰ ਸਿਖਾਇਆ, ਅਸੀਂ ਉੱਦਾਂ ਹੀ ਅੱਗੇ ਅੱਗੇ ਹੋ ਕੇ ਕੰਮ ਕਰਾਂਗੇ ਔਰ ਹਮੇਸ਼ਾ ਮੇਰੇ ਨਾਲ ਰਹੋਗੇ ਤੇ ਦੋਨੋਂ ਜਣੇ ਮਿਲ ਕੇ ਅੱਗੇ ਵੀ ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਹਾਂ। ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ ਔਰ ਇਹ ਪੋਲੀਟੀਕਲੀ ਤੌਰ ਤੇ ਇਹਨਾਂ ਤੋਂ ਜਿਹੜੇ ਵੀ ਕੰਮ ਹੁੰਦੇ ਸੀ ਪਬਲਿਕ ਦੇ, ਉਹ ਸਾਰੇ ਕਰਾਈਦੇ ਸੀ। ਇਸੇ ਤਰ੍ਹਾਂ ਹੁਣ ਆਉਣ ਵਾਲੇ ਪੰਜ ਸਾਲ ਵੀ ਪਬਲਿਕ ਦੀ ਸੇਵਾ ਕਰਾਂਗੇ, ਆਪਣੇ ਹਲਕੇ ਦੀ ਸੇਵਾ ਕਰਾਂਗੇ ਔਰ ਵੱਧ ਤੋਂ ਵੱਧ ਕੰਮ ਕਰਾਂਗੇ।
ਹੈ ਹੈ
ਮੁੱਦੇ ਕੀ ਰਹਿਣਗੇ ਮੈਡਮ, ਮੁੱਦੇ ਕੀ ਰਹਿਣਗੇ?
ਮੁੱਦੇ ਪਾਰਟੀ ਦਾ ਮੈਨੀਫੈਸਟੋ, ਅਸਲੀ ਮੁੱਦੇ ਤਾਂ ਉਹੀ ਆ। ਬਾਕੀ ਜੋ ਮੁੱਦੇ ਅਸੀਂ ਪਹਿਲਾਂ ਕਿਵੇਂ ਦੱਸ ਸਕਦੇ ਆ? ਮੁੱਦੇ ਤਾਂ ਅਸੀਂ ਪਬਲਿਕ ਕੋਲ ਜਾਵਾਂਗੇ ਤਾਂ ਪਬਲਿਕ ਦੇ ਮੁੱਦੇ ਹੋਣੇ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲਾਂਗੇ।
ਮਹਿੰਗਾਈ ਨੂੰ ਲੈ ਕੇ ਮਹਿੰਗਾਈ ਨੂੰ ਲੈ ਕੇ ਤੁਸੀਂ ਵੀ ਘਰ ਦੀ ਗ੍ਰਹਿਣੀ ਹੋ। ਆਮ ਤੌਰ ਤੇ ਆਪਾਂ ਦੇ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਕਿ ਜਦੋਂ ਕਾਂਗਰਸ ਸਰਕਾਰ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਢਾਈ ਸੌ ਤਿੰਨ ਸੌ ਦਾ ਸਿਲੰਡਰ ਸੀਗਾ, ਭਾਜਪਾ ਸਰਕਾਰ ਆਈ ਹੈ ਤਾਂ ਹੁਣ ਹਜ਼ਾਰ ਗਿਆਰਾਂ ਸੌ ਦਾ ਹੋ ਗਿਆ। ਤੁਸੀਂ ਵੀ ਗ੍ਰਹਿਣੀ ਹੋ, ਗ੍ਰਹਿ- ਗ੍ਰਹਿਣੀਆਂ ਨੂੰ ਬਹੁਤ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਨੂੰ ਲੈ ਕੇ। ਹੁਣ ਆਵਾਜ਼ ਚੱਕੋਗੇ ਲੋਕ ਸਭਾ ਦੇ ਵਿੱਚ?
ਦੇਖੋ ਦੇਖੋ ਮੇਰੀ ਮੈਂ ਆਪਣੀ ਸੋਚ ਦੇ ਮੁਤਾਬਕ ਗੱਲ ਕਰਦੀ ਹੁੰਦੀ ਆ। ਮਹਿੰਗਾਈ ਦੀ ਜਿਹੜੀ ਗੱਲ ਹੈ ਉਹ ਹੈ, ਪਰ ਇਹ ਨਹੀਂ ਹੈ ਕਿ ਆਪਾਂ ਪਾਰਟੀਆਂ ਨੂੰ ਆਦਤ ਹੁੰਦੀ ਕਿ ਇੱਕ ਪਾਰਟੀ ਆ ਗਈ ਤੇ ਦੂਜੀ ਨੂੰ ਨਿੰਦਣਾ, ਉਹਨੇ ਉਹਨੂੰ ਨਿੰਦਣਾ। ਅਸੀਂ ਉਸ ਗੱਲ 'ਚ ਵਿਸ਼ਵਾਸ ਨਹੀਂ ਰੱਖਦੇ। ਸਾਡਾ ਪਰਿਵਾਰ ਕਿਸੇ ਨੂੰ ਨਿੰਦਦਾ ਨਹੀਂ ਹੈ। ਸਾਰੀਆਂ ਪਾਰਟੀਆਂ ਆਪਣੇ ਤੌਰ ਤੇ ਕੰਮ ਕਰਦੀਆਂ। ਮਹਿੰਗਾਈ ਸਾਰੇ ਪਾਸੇ ਹੀ ਹੈ, ਇਹ ਨਹੀਂ ਹੈ ਕਿ ਵਰਲਡ 'ਚ ਹੀ ਹੈ, ਇੱਥੇ ਨਹੀਂ ਹੈ। ਸੋ ਉਹਦੇ ਹਿਸਾਬ ਨਾਲ ਦੇਖਦੇ ਹੋਏ ਸਮਾਜ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਕਿ ਕੀ ਚੀਜ਼ਾਂ ਵੀ ਰੇਟ ਵਧਣੇ ਵੀ ਹੈ, ਘਟਣੇ ਵੀ ਹੈ, ਸਾਰਾ ਕੁਝ ਚੱਲਦਾ। ਇਹ ਔਰਤਾਂ ਦੇਖਦੀਆਂ, ਔਰਤਾਂ ਨੂੰ ਫੇਸ ਕਰਦੀਆਂ ਵੀ ਹੈ। ਪਰ ਫਿਰ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਅੱਗੇ ਜ਼ਰੂਰ ਚੱਲੂੰਗੀ ਮੈਂ ਕਿ ਜਿਹੜੀਆਂ ਲੋੜ ਦੀਆਂ ਚੀਜ਼ਾਂ ਆ ਉਹ ਜ਼ਰੂਰ ਰੇਟ ਉਹਨਾਂ ਦੇ ਘੱਟ ਹੋਣ।
ਕੋਈ ਸਪੈਸ਼ਲ ਪ੍ਰੋਜੈਕਟ ਸੋਚਿਆ ਹੁਣ ਤੱਕ? ਕਿਉਂਕਿ ਹੁਣ ਟਿਕਟ ਮਿਲਣ ਨੂੰ ਵੀ ਡੇਢ ਦੋ ਘੰਟੇ ਹੋ ਗਏ ਆ, ਕੋਈ ਸੋਚਿਆ ਹੋਵੇ, ਜ਼ਿਹਨ ਦੇ ਵਿੱਚ ਆਇਆ ਹੋਵੇ ਕਿ ਇਹ ਸਪੈਸ਼ਲ ਪ੍ਰੋਜੈਕਟ ਲੈ ਕੇ ਆਵਾਂਗੇ?
ਹਲੇ ਤੇ ਪਹਿਲਾ ਪ੍ਰੋਜੈਕਟ ਇਹੀ ਆ ਕਿ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਈਏ। ਹਾਂ, ਫਿਰ ਪ੍ਰੋਜੈਕਟ ਤਾਂ ਬਾਅਦ ਵਿੱਚ ਹੁੰਦੇ ਆ ਕਿ ਅਸੀਂ ਕੀ ਕਰਨਾ ਆ। ਜਿੱਦਾਂ ਜਿੱਦਾਂ ਪਬਲਿਕ ਵਿੱਚ ਜਾਵਾਂਗੇ, ਜੋ ਕਹੂਗੇ ਉਹਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਇਸ ਗੱਲਾਂ ਦੇ ਚਰਚੇ ਹੋਣੀ ਸ਼ੁਰੂ ਹੋ ਗਈ ਜਦ ਤੋਂ ਟਿਕਟ ਤੇ ਵਿਜੇ ਸਾਂਪਲਾ ਜੀ ਕਿਤੇ ਨਾ ਕਿਤੇ ਟਿਕਟ ਨਾ ਮਿਲਣ ਕਰਕੇ ਨਾਰਾਜ਼ ਨਜ਼ਰ ਆ ਰਹੇ ਨੇ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੋ?
ਵਿਜੇ ਸਾਂਪਲਾ ਜੀ ਪਾਰਟੀ ਦੇ ਡਿਸਪਲਿਨਡ ਕਾਰਿਆਕਰਤਾ ਆ। ਪਿੱਛੇ ਵੀ ਉਹਨਾਂ ਨੂੰ ਨਹੀਂ ਮਿਲੀ ਸੀ ਤਾਂ ਕਿਹੜੇ ਪਾਰਟੀ 'ਚੋਂ ਚਲੇ ਗਏ ਸੀ। ਪਾਰਟੀ ਦਾ ਕੰਮ ਕਰਦੇ ਆ, ਕਰਨਾ ਉਹਨਾਂ ਨੇ, ਉਹਦੇ ਵਿੱਚ ਕੀ ਗੱਲ ਆ? ਉਹ ਕੋਈ ਐਸੀ ਗੱਲ ਨਹੀਂ। ਸ਼ੁਰੂ ਸ਼ੁਰੂਆਤੀ ਤੌਰ ਤੇ ਵਿਜੇ ਸਾਂਪਲਾ ਜੀ ਨੇ ਤਾਂ ਕੁਝ ਵੀ ਨਹੀਂ ਕਿਹਾ, ਉਹਨਾਂ ਨੇ ਤਾਂ ਪਰ- ਪਰਮਾਤਮਾ ਤੇ ਭਰੋਸਾ ਹੀ ਦਿਖਾਇਆ ਨਾ। ਸੋ ਉਹ ਇੱਕ ਅੱਛੇ ਕਾਰਿਆਕਰਤਾ ਦੀ ਪਹਿਚਾਣ ਆ ਕਿਸੇ ਵੀ ਪਾਰਟੀ ਦੇ।
ਸੋ ਸਭ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਤੁਸੀਂ ਦਸ ਹਜ਼ਾਰ ਦੇ ਕਰੀਬ ਦੇ ਲੀਡ ਤੋਂ ਆਏ ਸੀ ਹੁਸ਼ਿਆਰਪੁਰ। ਇਸ ਵਾਰ ਵੀ ਨਤੀਜੇ ਉਹੀ ਰਹਿਣਗੇ ਜਾਂ
ਉਹਨਾਂ ਨਾਲੋਂ ਵਧੀਆ ਹੋਣਗੇ। ਜੋ ਇਸ ਵੇਲੇ ਮੋ- ਮੋਦੀ ਵੇਵ ਹੈਗੀ ਆ, ਜੋ ਪੰਜਾਬ 'ਚ ਹਾਲਤ ਤੁਸੀਂ ਦੇਖੋ ਨਾ ਕਿੰਨੀ ਲਾਅ ਐਂਡ ਆਰਡਰ ਦੀ ਕਿੰਨੀ ਹਾਲਤ ਆ, ਰੋਜ਼ ਚੋਰੀਆਂ, ਡਕੈਤੀਆਂ, ਨਸ਼ਾ ਨਾ, ਬੱਚੇ ਮਰ ਰਹੇ ਆ। ਇੱਕ ਬੀਜੇਪੀ ਦਾ ਸਹਾਰਾ ਆ, ਬੀਜੇਪੀ ਦਾ ਆਸ਼ਾ ਦੀ ਕਿਰਨ ਆ ਸਾਰੇ ਦੇਸ਼ ਵਾਸੀਆਂ ਨੂੰ। ਹੁਣ ਲੋਕੀ ਤਾਂ ਪੰਜਾਬ 'ਚ ਅਮ, ਸਾਡੇ ਸਰਦਾਰ ਭਾਈ ਕਹਿੰਦੇ ਆ ਜੋਗੀ ਰਾਜ ਚਾਹੀਦਾ, ਐਦਾਂ ਦੀ ਹਾਲਤ ਆ ਇੱਥੇ।
ਕਿਸਾਨਾਂ ਵੱਲੋਂ ਅਜੇ ਵੀ ਵਿਰੋਧ ਕੀਤਾ ਜਾ ਰਿਹਾ ਉਮੀਦਵਾਰਾਂ ਦਾ, ਗੁਰਦਾਸਪੁਰ ਦੀ ਗੱਲ ਹੈ, ਫਰੀਦਕੋਟ ਦੀ ਗੱਲ ਹੈ।
ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ ਆ। ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਸਾਡੀ ਆਪਣੀ ਗੱਲ ਆ, ਉਹਨਾਂ ਦੀ ਆਪਣੀ ਗੱਲ ਆ। ਕਿਸਾਨਾਂ ਨੇ ਕਿਸਾਨਾਂ ਪਿਛਲੀ ਵਾਰੀ ਵੀ ਕਿਸਾਨ ਖੜੇ ਹੋ ਗਏ, ਮੈਂ ਤਾਂ ਉਹਨਾਂ ਨੂੰ ਇਨਵਾਈਟ ਕਰਦਾ, ਲੋਕਤੰਤਰ ਆ, ਸਾਰੇ ਆਓ, ਤੁਸੀਂ ਆਪਣੀ ਗੱਲ ਰੱਖ ਕੇ ਵੋਟ ਲਵੋ ਤੇ ਸਰਕਾਰ ਬਣਾਓ। ਜਿਹਦੇ ਵੀ ਜਿਹਦੇ ਵੀ ਲੋਕਾਂ ਲੋਕੀ ਠੀਕ ਸਮਝਣਗੇ, ਜਨਤਾ ਨੇ ਫੈਸਲਾ ਕਰਨਾ, ਇੱਕ ਸੌ ਚੁਤਾਲੀ ਕਰੋੜ ਲੋਕਾਂ ਨੇ। ਕਿਸਾਨ ਆਪਣੀ ਜਗ੍ਹਾ ਠੀਕ ਆ, ਮੈਂ ਇਹ ਨਹੀਂ ਕਹਿੰਦਾ ਉਹ ਗਲਤ ਆ, ਸਾਡੇ ਵਿੱਚੋਂ ਹੀ ਆ ਉਹ ਕੁਝ ਲੋਕ ਜਿਹੜੇ ਹੈਗੇ ਆ, ਪਰ ਬਾਈ ਐਂਡ ਲਾਰਜ ਕਿਸਾਨ ਸਾਰੇ ਦੇਸ਼ ਦੇ ਵਿੱਚ ਹੈਗੇ ਆ। ਸੋ ਜੇ ਉਹ ਵੋਟਾਂ ਪਾਉਂਦੇ ਆ ਤਦੇ ਮੋਦੀ ਸਾਹਿਬ ਦੂਸਰੀ ਵਾਰੀ ਗਏ ਤੇ ਅੱਜ ਆਪੋਜੀਸ਼ਨ ਵੀ ਮੰਨਦੀ ਆ ਵੀ ਚਾਰ ਸੌ ਪਾਰ ਜਾਵਾਂਗੇ। ਸੋ ਇੱਥੇ ਤਾਂ ਟੋਟਲ ਜਨਤਾ ਨੂੰ ਦੇਖਣਾ, ਇੱਕ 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 ਵਰਗ ਨਾਲ ਥੋੜ੍ਹਾ ਗੁਜ਼ਾਰਾ ਚੱਲਦਾ। ਬਾਕੀ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਵੀ ਦੇਖਣਾ ਵੀ ਮਹਿੰਗਾਈ ਨਾ ਵਧੇ, ਸਾਰੀਆਂ ਗੱਲਾਂ ਹੁੰਦੀਆਂ ਇਹ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.